ਕੱਲ ਰਵਨੀਤ ਬਿੱਟੂ, ਜਿਹੜਾ ਕੇਂਦਰੀ ਮੰਤਰੀ ਆ ਰੇਲਵੇ ਦਾ, ਦੋਰਾਹੇ ਆਇਆ ਸੀ ਤੇ ਕੁਝ ਸੱਜਣਾ ਨੇ ਉਹਨਾਂ ਨੂੰ ਦੋਰਾਹਾ ਸਟੇਸ਼ਨ ਦੇ ਉੱਤੇ ਜਿਹੜੀਆਂ ਟ੍ਰੇਨਾਂ ਕੋਵਿਡ ਦੇ ਦੌਰਾਨ ਬੰਦ ਹੋਈਆਂ ਸੀ, ਜਿਹੜੀਆਂ ਇੱਥੇ ਦੋਰਾਹੇ ਸਟੇਸ਼ਨ ਤੇ ਰੁਕਦੀਆਂ ਸੀ, ਤੇ ਉਹਨਾਂ ਗੱਡੀਆਂ ਨੂੰ ਮੁੜ ਤੋਂ ਰੁਕਵਾਉਣ ਦੇ ਲਈ ਕੇਂਦਰੀ ਮੰਤਰੀ ਨੂੰ ਰਿਕੁਐਸਟ ਕੀਤੀ। ਤੇ ਮੈਂ ਬੜਾ ਹੈਰਾਨ ਹੋਇਆ ਤੇ ਜਦੋਂ ਇੱਕ ਸੱਜਣ ਦੱਸ ਰਹੇ ਸੀ ਕਿ ਸਾਡੇ ਕੋਲ 35 ਮਿੰਟ ਦਾ ਗੈਪ ਹੈਗਾ, ਮੰਤਰੀ ਸਾਹਿਬ ਗੈਪ ਦੀ ਗੱਲ ਹੀ ਨਹੀਂ ਸਮਝ ਸਕੇ ਵੀ ਗੈਪ ਕੀ ਹੁੰਦਾ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਉਹਨਾਂ ਨੂੰ ਮਾਤਾ ਪਿਤਾ ਨੇ ਪੜ੍ਹਾਇਆ ਓਨਾ ਕੁ ਪਤਾ ਲੱਗਦਾ, ਨਹੀਂ ਤਾਂ ਇੱਦਾਂ ਤਾਂ ਕਿਸੇ ਨੂੰ ਨਹੀਂ ਸਮਝ ਆਉਂਦੀ ਵੀ ਜੇ ਕੋਈ ਮੰਤਰੀ ਬਣ ਗਿਆ ਤਾਂ ਉਹਨੂੰ ਸਾਰੀਆਂ ਚੀਜ਼ਾਂ ਦਾ ਹੀ ਪਤਾ ਹੋਊ। ਇਹ ਤਾਂ ਗੱਲ ਸੱਚੀ ਆ। ਤੇ ਦੂਜੀ ਗੱਲ ਇਹ ਆ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਦਾ ਮੈਂ ਐਮਐਲਏ ਬਣਿਆ, ਉਸੇ ਦਿਨ ਤੋਂ ਰੇਲਵੇ ਵਿਭਾਗ ਦੇ ਨਾਲ ਕੋਰਸਪੋਂਡੈਂਸ ਮੈਂ ਕਰ ਰਿਹਾ ਕਿ ਟ੍ਰੇਨਾਂ ਇੱਥੇ ਰੋਕੀਆਂ ਜਾਣ ਜਿਹੜੀਆਂ ਕਿ ਕੋਵਿਡ ਦੇ ਦੌਰਾਨ ਬੰਦ ਹੋਈਆਂ ਸੀ। ਤੇ ਮੇਰਾ ਜਿਹੜਾ ਲੈਟਰ ਆ 17/7/22 ਨੂੰ ਗਿਆ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਲੈਟਰ ਜਾ ਰਹੇ ਨੇ। ਤੇ ਰੇਲਵੇ ਵੱਲੋਂ ਮੈਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀ, ਇੱਕ ਰੇਲਵੇ ਵੱਲੋਂ ਆ ਲੈਟਰ ਆਇਆ ਹੋਇਆ ਕਿ ਟ੍ਰੇਨਾਂ ਰੋਕੀਆਂ ਜਾਣਗੀਆਂ, ਪਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਥੇ ਕੋਈ ਇਹਦੇ ਦੇ ਉੱਤੇ ਐਕਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ ਕਿ ਇਹ ਜਿਹੜੀਆਂ ਸਾਡੀਆਂ ਟ੍ਰੇਨਾਂ ਨੇ ਰੁਕਣ ਦੇ ਲਈ ਤੁਸੀਂ ਰੇਲਵੇ ਨੂੰ ਲਿਖੋ, ਤੇ ਉਹਨਾਂ ਵੱਲੋਂ ਵੀ ਆ ਦੇਖੋ ਰੇਲਵੇ ਨੂੰ ਵੱਖ-ਵੱਖ ਟ੍ਰੇਨਾਂ ਸਾਡੇ ਦੋਰਾਹੇ ਸਟੇਸ਼ਨ ਤੇ ਰੋਕੀਆਂ ਜਾਣ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਫ਼ਤਰ ਦੇ ਵਿੱਚੋਂ ਵੀ ਰੇਲਵੇ ਵਿਭਾਗ ਨੂੰ ਲਿਖ ਕੇ ਭੇਜਿਆ ਗਿਆ ਕਿ ਇਹ ਜਿਹੜੀਆਂ ਟ੍ਰੇਨਾਂ ਨੇ ਇੱਥੇ ਰੋਕੀਆਂ ਜਾਣ, ਪਰ ਅੱਜ ਤੱਕ ਰੇਲਵੇ ਨੇ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਤਾਂ ਸ਼ਰਮ ਆਉਂਦੀ ਆ ਕਿ ਸਾਡੇ ਇਲਾਕੇ ਦਾ ਰੇਲਵੇ ਮੰਤਰੀ ਹੋਵੇ ਤੇ ਅਸੀਂ ਲਗਾਤਾਰ ਕਦੇ ਚਿੱਠੀਆਂ ਇੱਕ ਐਮਐਲਏ ਪਾਵੇ, ਕਦੇ ਚਿੱਠੀਆਂ ਇੱਕ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚੋਂ ਜਾਣ ਤੇ ਕੋਈ ਕਾਰਵਾਈ ਨਾ ਹੋਵੇ ਤੇ ਲੋਕਾਂ ਨੂੰ ਫੇਰ ਜਾ ਕੇ ਇਕੱਠੇ ਹੋ ਕੇ ਬਾਰ-ਬਾਰ ਚਿੱਠੀਆਂ ਲਿਖਣ ਦੀ ਨੌਬਤ ਨਾ ਪਵੇ, ਬਾਰ-ਬਾਰ ਕਹਿਣ ਦੀ ਨੌਬਤ ਪਵੇ। ਐਡੀ ਕਿੱਡੀ ਕੁ ਗੱਲ ਆ, ਟ੍ਰੇਨ ਰੋਕਣੀ ਆ, 35 ਮਿੰਟ ਦਾ ਗੈਪ ਆ, ਰੁਕ ਸਕਦੀ ਆ, 10 ਮਿੰਟ ਦਾ ਟਾਈਮ ਇੱਥੇ ਦੋਰਾਹੇ ਮਿਲ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਪਰ ਇੰਨੀ ਕੁ ਗੱਲ ਲਈ ਵੀ ਮਿੰਨਤਾਂ ਕਰਾਉਂਦੇ ਆ, ਲੇਲੜੀਆਂ ਕਢਾਉਂਦੇ ਆ। ਸੋ ਇਸ ਲਈ ਮੈਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਚੈਲੰਜ ਕਰਦਾ ਕਿ ਜਦੋਂ ਮਰਜ਼ੀ ਮੇਰੇ ਨਾਲ ਆ ਕੇ ਇਸ ਵਿਸ਼ੇ ਦੇ ਉੱਤੇ ਬਹਿਸ ਕਰ ਸਕਦਾ ਕਿ ਅਸੀਂ ਚਿੱਠੀਆਂ ਤੁਹਾਨੂੰ ਪਾਈਆਂ ਕਿ ਨਹੀਂ ਪਾਈਆਂ।
ਅਸੀਂ ਦੋਰਾਹੇ ਦੇ ਲੋਕਾਂ ਨੂੰ ਵੀ ਆ ਮੈਂ ਲੈਟਰਾਂ ਵੰਡਾਂਗਾ ਕਿ ਅਸੀਂ ਕਦੋਂ ਦੇ ਇਹਨਾਂ ਦੇ ਨਾਲ ਕੋਰਸਪੋਂਡੈਂਸ ਕਰ ਰਹੇ ਹਾਂ ਕਿ ਇੱਥੇ ਟ੍ਰੇਨਾਂ ਰੋਕੀਆਂ ਜਾਣ। ਇੱਕ ਕੇਂਦਰੀ ਮੰਤਰੀ ਲਈ ਕਿੱਡੀ ਕੁ ਵੱਡੀ ਚੀਜ਼ ਹੈ? ਜਾਂ ਤਾਂ ਕਹਿ ਦਿਓ ਵੀ ਤੁਹਾਡੀ ਚੱਲਦੀ ਨਹੀਂ, ਜਾਂ ਕਹਿ ਦਿਓ ਵੀ ਤੁਸੀਂ ਦੋਰਾਹੇ ਲਈ ਕੁਝ ਕਰਨਾ ਨਹੀਂ ਚਾਹੁੰਦੇ। ਦੋ ਹੀ ਗੱਲਾਂ ਨੇ। ਜਾਂ ਤਾਂ ਤੁਹਾਡੀ ਚੱਲਦੀ ਨਹੀਂ, ਤੁਹਾਨੂੰ ਪੁੱਛਦਾ ਨਹੀਂ ਕੋਈ, ਬੇਰਾ ਵੱਟੇ ਨਹੀਂ ਪੁੱਛਦਾ, ਕਿਉਂਕਿ ਇੱਕ ਹਾਰੇ ਹੋਏ ਨੂੰ ਮੰਤਰੀ ਬਣਾਇਆ, ਇਹਦਾ ਮਤਲਬ ਕੋਈ ਪੁੱਛਦਾ ਨਹੀਂ, ਮੇਰਾ ਮੱਟੇ ਨਹੀਂ ਪੁੱਛਦਾ ਤੁਹਾਨੂੰ ਕੋਈ, ਤੇ ਜਾਂ ਤੁਸੀਂ ਦੋਰਾਹੇ ਲਈ ਕਰਨਾ ਨਹੀਂ ਚਾਹੁੰਦੇ। ਦੋ ਹੀ ਗੱਲਾਂ ਹੋ ਸਕਦੀਆਂ ਨੇ। ਦੋਨਾਂ ਦੇ ਵਿੱਚੋਂ ਕਿਹੜੀ ਗੱਲ ਆ, ਇਹ ਤੁਸੀਂ ਆਪਦੇ ਮੁਖਾਰਬਿੰਦ ਦੇ ਵਿੱਚੋਂ ਮੈਨੂੰ ਉਮੀਦ ਆ ਕਿ ਜ਼ਰੂਰ ਦੱਸੋਗੇ। ਤੇ ਇਸ ਤੋਂ ਬਾਅਦ ਅਗਲਾ ਲਾਈਵ ਪਾਵਾਂਗੇ, ਜਿਹਦੇ ਵਿੱਚ ਦੋਰਾਹੇ ਦੀ ਜਿਹੜੀ ਪੁਲ ਆ ਜਿਹੜਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਕਲੀਅਰ ਕਰੂੰਗਾ ਅਗਲੇ ਲਾਈਵ ਦੇ ਵਿੱਚ, ਤੁਰੰਤ ਹੀ ਪਾਉਣ ਲੱਗਿਆ। ਧੰਨਵਾਦ।